ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰੀ 25ਵਾਂ ਸਮੂਹਿਕ ਵਿਆਹ ਹੈ, ਸਮਾਰੋਹ ਹੈ ਜਿਹੜਾ 12 ਅਪ੍ਰੈਲ 2025 ਨੂੰ ਜਿਫਕੋ 'ਚ ਹੋਣ ਜਾ ਰਿਹਾ ਹੈ। ਬੜੇ ਹੀ ਵਧੀਆ ਤਰੀਕੇ ਨਾਲ ਸਾਰਿਆਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਪ੍ਰੋਗਰਾਮ ਕੀਤਾ ਜਾ ਰਿਹਾ, ਜਿਹਦੇ ਵਿੱਚ ਸਾਰਾ ਹੀ ਸਮਾਨ, ਕੀ ਫਰਿੱਜ, ਕੀ ਸੋਨੇ ਦੀਆਂ ਵਾਲੀਆਂ, ਚਾਂਦੀਆਂ, ਹੋਰ ਵੀ ਜੋ ਵੀ ਸਮਾਨ ਹੁੰਦਾ ਹੈ, ਲੋੜਵੰਦ ਜਿਹੜੇ ਹੈਗੇ ਨੇ, ਸਾਰਿਆਂ 'ਚ ਸਮਾਨ ਦਿੱਤਾ ਜਾ ਰਿਹਾ।
ਲੋੜਵੰਦ ਪਰਿਵਾਰ
ਔਰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਰੇ ਸਹਿਯੋਗ ਦਿਓ। ਅਤੇ ਜਿਹੜੀ ਗਰੀਬ ਬੱਚਿਆਂ ਦਾ ਵਿਆਹ ਹੈ, ਲੋੜਵੰਦ ਬੱਚਿਆਂ ਦਾ, ਜਿਹੜੇ ਬੱਚਿਆਂ ਦੇ ਵਿਆਹ ਹੈ, ਕੰਨਿਆ ਦਾਨ ਹੈ, ਦਾਨ ਸਭ ਤੋਂ ਵੱਡਾ ਦਾਨ ਹੈ ਜੀ। ਵੱਧ ਚੜ੍ਹ ਕੇ ਹਿੱਸਾ ਲਓ, ਸਹਿਯੋਗ ਦਿਓ। ਪਰਮਾਤਮਾ ਇਸ ਦਾਨ ਨੂੰ ਖੁਸ਼ ਹੋ ਕੇ ਹੋਰ ਵੀ 10 ਗੁਣਾ ਕਰਕੇ ਮੋੜਦਾ ਪਰਮਾਤਮਾ। ਸੋ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਅਤੇ ਖੁੱਲ੍ਹਾ ਸੱਦਾ ਸਾਰਿਆਂ ਨੂੰ।
ਖੁੱਲ੍ਹਾ ਸੱਦਾ ਤਾਂ ਸਾਰੇ ਆ ਕੇ ਦੇਖੋ।
ਹੋਰ ਵੀ ਕਿਸੇ ਦਾ ਲੋੜਵੰਦ ਬੱਚਿਆਂ ਦਾ ਜਾਂ ਬੱਚੀਆਂ ਦਾ ਕਿਸੇ ਦਾ ਵਿਆਹ ਕਰਨਾ ਤਾਂ ਸਾਨੂੰ ਸੰਪਰਕ ਕਰੋ, ਜ਼ਰੂਰ ਦੱਸੋ। ਇਹ ਸਾਡਾ ਵਿਆਹ ਜੀ ਜਿਹੜਾ 12 ਅਪ੍ਰੈਲ 2025 ਨੂੰ ਹੋਣ ਜਾ ਰਹੇ ਨੇ ਵਿਆਹ, ਜਿਫਕੋ ਰਿਸੋਰਟ ਸਾਹਨੇਵਾਲ, ਅਤੇ ਸਾਰੇ ਵੱਧ ਚੜ੍ਹ ਕੇ ਹਿੱਸਾ ਲਿਓ।
25 ਸਾਲ ਹੋ ਗਏ ਆਪਾਂ ਨੂੰ
25।
ਘਰੇਲੂ ਜ਼ਰੂਰਤ ਦਾ ਸਮਾਨ ਵੀ ਜਿਹੜਾ ਬੱਚਿਆਂ ਨੂੰ ਗਿਫਟ।
ਹਾਂਜੀ, ਘਰੇਲੂ ਸਮਾਨ ਜੋ ਵੀ ਆਪਾਂ ਵੱਧ ਤੋਂ ਵੱਧ ਦੇ ਸਕਦੇ ਹਾਂ, ਸਾਰਾ ਸਮਾਨ ਕਾਫੀ ਅੱਛੇ ਤਰੀਕੇ ਨਾਲ ਸਾਰਿਆਂ ਨੇ ਇਕੱਠਾ ਕਰਕੇ ਦਿੱਤਾ। ਅਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ ਵੀ ਸਹਿਯੋਗ ਵੱਧ ਤੋਂ ਵੱਧ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਨੇਵਾਲ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਪਾਇਆ ਜਾ ਰਹੀ ਹੈ ਕਾਰਜ ਦੇ ਵਿੱਚ?
ਨਗਰ ਕੌਂਸਲ ਸਾਹਨੇਵਾਲ ਦੇ ਵਿੱਚੋਂ ਸਾਡੇ ਪ੍ਰਧਾਨ ਮੈਡਮ ਪੂਜਾ ਭਾਟੀਆ ਜੀ ਔਰ ਰਾਜਦੀਪ ਭਾਟੀਆ ਜੀ, ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਹੈ ਔਰ ਸਮੂਹ ਸਾਰੇ ਜਿੰਨੇ ਕੌਂਸਲਰ ਨੇ, 15 ਦੇ 15 ਕੌਂਸਲਰ ਔਰ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵੀ, ਕਾਂਗਰਸ ਦੇ ਵੀ, ਅਕਾਲੀ ਦਲ ਦੇ ਵੀ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਸ ਦੇ ਵਿੱਚ ਸਹਿਯੋਗ ਦਿਓ ਤਾਂ ਜੋ ਜਿਹੜੀਆਂ ਇਹ ਲੋੜਵੰਦ ਬੱਚੀਆਂ ਦੇ ਵਿਆਹ ਕਾਰਜ ਕਰਨੇ, ਦਾਨ ਕਰਨ ਜਾ ਰਹੇ ਆ, ਇਸ ਦੇ ਵਿੱਚ ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ ਤਾਂ ਜੋ ਖੁੱਲ੍ਹਾ ਸੱਦਾ ਹੈ ਸਾਰੇ ਇਲਾਕੇ ਨੂੰ, ਸਾਰੇ ਸਾਹਨੇਵਾਲ ਵਾਸੀਆਂ ਨੂੰ ਕਿ ਪਹੁੰਚੋ ਤਾਂ ਜੋ ਇਹਦੀ ਵਿਆਹਾਂ ਦੇ ਵਿੱਚ ਰੌਣਕ ਵਧਾਓ ਆ ਕੇ ਜੋ 25ਵਾਂ ਸਮਾਰੋਹ ਹੋਣ ਜਾ ਰਿਹਾ ਹੈ। ਵੈਸੇ ਸਾਡੇ ਮਾਸਟਰ ਜੀ ਨੇ ਕਿਹਾ ਕਿ ਸਿਲਵਰ ਜੁਬਲੀ ਪ੍ਰੋਗਰਾਮ ਹੀ ਹੈ ਇਹ, 25ਵਾਂ ਸਾਲ ਦਾ ਹੈ, 25ਵਾਂ ਸਾਲ ਹੋ ਗਿਆ ਸਾਡੇ ਪ੍ਰਧਾਨ ਗੁਰਦੀਪ ਸਿੰਘ ਈਟੀਓ ਜੀ ਨੂੰ ਮਨਾਉਂਦੇ ਹੋਇਆਂ ਨੂੰ। ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਹਾਂ, ਪੂਰਾ ਸਹਿਯੋਗ ਦਿਆਂਗੇ ਆਪਣੇ ਨਗਰ ਕੌਂਸਲ ਦੇ ਸਮੂਹ ਕੌਂਸਲਰਾਂ ਵੱਲੋਂ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਵੀ ਆ ਰਿਹਾ ਤੇ ਉਸੇ ਨੂੰ ਸਮਰਪਿਤ ਹੈ ਸਾਰਾ।
ਹਾਂਜੀ, ਸਾਰਾ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੋ ਜਨਮ ਦਿਨ ਨੂੰ, ਜੋ 14 ਤਰੀਕ ਨੂੰ ਜਨਮ ਦਿਨ ਆ ਰਿਹਾ, 14 ਅਪ੍ਰੈਲ ਨੂੰ, ਉਹਨੂੰ ਸਮਰਪਿਤ 12 ਤਰੀਕ ਨੂੰ ਵਿਆਹ ਹੋ ਰਿਹਾ ਬੜੇ ਧੂਮਧਾਮ ਦੇ ਨਾਲ।
ਜਨ
ਬੜੇ ਉਸ ਦੇ ਵਿੱਚ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸਾਰੇ ਮੇਰੇ ਵੀਰ ਭੈਣ ਭਰਾ ਇੱਥੇ ਪਹੁੰਚਣ। ਸਾਰਿਆਂ ਨੂੰ ਅਪੀਲ ਹੈ NRI ਵੀਰਾਂ ਨੂੰ ਵੀ ਸਹਿਯੋਗ ਵੀ ਦਿਓ ਇਸ ਕਲੱਬ ਦਾ।
ਕਿਸੇ ਨੇ ਭਾਂਡੇ ਦੇਣੇ ਜਾਂ ਕਿਸੇ ਨੇ ਸੂਟ ਦੇਣੇ ਆ।
ਹਾਂ, ਕਿਸੇ ਨੇ ਅਸੀਂ ਵਾਰਡਾਂ ਦੇ ਵਿੱਚ ਬੇਨਤੀ ਕਰਦੇ ਹਾਂ ਵੀ ਜੇ ਸਾਡੀਆਂ ਭੈਣਾਂ ਜਿਨ੍ਹਾਂ ਕੋਲੇ ਵਧੀਆ ਸੂਟ ਪਏ ਆ, ਸੂਟ ਦਿਓ, ਤਾਂ ਜੋ ਆਪਾਂ ਬੱਚੀਆਂ ਨੂੰ ਪੰਜ ਪੰਜ ਸੂਟ ਜੋ ਦਿੰਨੇ ਆ, ਲੜਕਿਆਂ ਦੇ ਬੱਚਿਆਂ ਦੇ ਕੱਪੜੇ ਪਏ ਆ, ਉਹ ਵੀ ਦੇ ਸਕਦੇ ਆ, ਭਾਂਡੇ ਦੇ ਸਕਦੇ ਨੇ, ਕੁੱਕਰ ਦੇ ਸਕਦੇ ਆ, ਪ੍ਰੈਸਾਂ ਦੇ ਸਕਦੇ ਆ। ਸਾਰਿਆਂ ਨੂੰ ਅਪੀਲ ਕਰਦੇ ਆ ਕਿ ਸਮੇਂ ਸਿਰ ਸਾਡੇ ਧਾਲੀਵਾਲ ਐਗਰੋ ਸੈਂਟਰ ਤੇ ਪਹੁੰਚਦਾ ਕਰ ਦਿਓ ਜਾਂ ਸਾਡੇ ਨੰਬਰ ਲਿਖੇ ਹੋਏ ਨੇ, ਸਾਰੇ ਕਲੱਬ ਮੈਂਬਰਾਂ ਨੂੰ ਜਾਂ ਮਹੱਲੇ ਦੇ ਕੌਂਸਲਰ ਦੇ ਕੋਲੇ ਪਹੁੰਚਦਾ ਕਰ ਦਿਓ, ਤਾਂ ਜੋ ਤੁਹਾਡਾ ਸਮਾਨ ਸੇਵਾ ਵਿੱਚ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਕਿ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਸਾਹਨੇਵਾਲ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਐਤਕੀ 25ਵਾਂ ਸਾਡਾ ਸਮੂਹਿਕ ਸਮਾਰੋਹ ਹੋ ਰਿਹਾ, 12 ਅਪ੍ਰੈਲ ਨੂੰ ਜਿਫਕੋ ਪੈਲੇਸ ਵਿੱਚ ਕਰਨ ਜਾ ਰਿਹਾ। ਫਿਰ ਅੱਜ ਕਲੱਬ ਦੀ ਮੀਟਿੰਗ ਸੀ, ਉਹਦੇ ਵਿੱਚ ਕਲੱਬ ਦੇ ਮੈਂਬਰਾਂ ਦੀ ਡਿਊਟੀ ਲਈ ਗਈ। ਪਹਿਲਾਂ ਤਾਂ ਕਲੈਕਸ਼ਨ ਇਕੱਠੀ ਕਰਨ ਵਾਸਤੇ ਸਾਰੇ ਗਰੁੱਪ ਵਾਈਜ਼ ਸਾਰੇ ਬਣਾ ਕੇ ਗਰੁੱਪ, ਉਹਨਾਂ ਦੀ ਕਲੈਕਸ਼ਨ ਇਕੱਠੀ ਕਰਨ ਵਾਸਤੇ ਡਿਊਟੀ ਲੱਗੀ ਗਈ ਆ ਅਤੇ ਸਾਰਿਆਂ ਨੂੰ ਕਿਹਾ ਗਿਆ ਵੀ ਜੋ ਵੀ ਦਾਨੀ ਸੱਜਣ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ ਅਤੇ ਸਾਰਾ ਜੋ ਵੀ ਕੁਛ ਸਮਾਨ ਵਗੈਰਾ ਜੋ ਅਸੀਂ ਦੇਣਾ ਕਲੱਬ ਵੱਲੋਂ, ਕੋਈ ਸਮਾਨ ਦੇ ਸਕਦਾ ਸਮਾਨ ਦਿੱਤਾ ਜਾਵੇ। NRI ਵੀਰਾਂ ਨੂੰ ਵੀ ਬੇਨਤੀ ਆ, ਉਹ ਵੀ ਜੋ ਵੀ ਤਿਲ ਫੁੱਲ ਭੇਟਾ ਜੋ ਵੀ ਕਰਨੀ ਹੈ ਇਸ ਵਿੱਚ ਕਲੱਬ ਦੇ ਇਸ ਪ੍ਰੋਗਰਾਮ ਦੇ ਵਿੱਚ, ਸਮੂਹ ਵਿਆਹਾਂ ਦੇ ਵਿੱਚ ਉਹ ਕੀਤੀ ਜਾਵੇ। ਅਤੇ ਅਸੀਂ ਸਾਡਾ ਸਿਲਵਰ ਜੁਬਲੀ ਅਸੀਂ ਮਨਾ ਰਹੇ ਹਾਂ ਕਿ 25ਵਾਂ ਸਾਡਾ ਪ੍ਰੋਗਰਾਮ ਆ, ਇਹਨੂੰ ਅਸੀਂ ਬਹੁਤ ਹੀ ਕਲੱਬ ਬਹੁਤ ਵੱਧ ਚੜ੍ਹ ਕੇ ਇਸ ਨੂੰ ਕਰੇਗੀ ਅਤੇ ਸਾਡੀ ਆਸ ਆ ਵੀ ਅਸੀਂ ਪਿਛਲੇ ਸਾਲਾਂ ਨਾਲੋਂ ਵੀ ਵਧੀਆ ਐਤਕੀ ਸਮੂਹਿਕ ਵਿਆਹ ਕਰਾਂਗੇ ਅਤੇ ਸਾਰਿਆਂ ਨੂੰ ਵਿਆਹਾਂ ਵਿੱਚ ਆਉਣ ਲਈ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਸਾਰਿਆਂ ਨੂੰ ਅਤੇ ਸਾਰਿਆਂ ਨੂੰ ਹੀ ਇਹ ਵੱਧ ਚੜ੍ਹ ਕੇ ਹਿੱਸਾ ਲੈਣ ਇਸ ਕਲੱਬ ਸਾਡੀ 'ਚ ਅਤੇ ਆ ਕੇ ਸਭ ਤੋਂ ਵੱਧ ਵੱਧ ਵਿਆਹ ਦੇ ਵਿੱਚ ਆ ਕੇ ਦੇਖਣ ਵੀ ਅਤੇ ਆ ਕੇ ਹੱਥੀਂ ਸੇਵਾ ਕਰਨ ਅਤੇ ਤਨ ਮਨ ਧਨ ਨਾਲ। ਸਾਰਿਆਂ ਨੂੰ ਬੇਨਤੀ ਆ ਵੀ ਇਹ ਵਿਆਹਾਂ 'ਚ ਪਹੁੰਚੋ ਅਤੇ ਆ ਕੇ ਸਾਡਾ ਪ੍ਰੋਗਰਾਮ ਦੇਖੋ।
ਕਿੰਨੀ ਕੁ ਐਪਲੀਕੇਸ਼ਨ ਜਿਹੜੀਆਂ ਗਵਰਨਮੈਂਟ
ਸਾਡੇ ਕੋਲ 10 ਕੁ ਐਪਲੀਕੇਸ਼ਨਾਂ ਪਹੁੰਚ ਗਈਆਂ ਨੇ। ਅਸੀਂ ਜਿੰਨੀਆਂ ਵੀ ਐਪਲੀਕੇਸ਼ਨਾਂ ਆਈਆਂ ਸਾਰੇ ਵਿਆਹ ਕਰਾਂਗੇ। ਜਿੰਨੀਆਂ ਵੀ ਆ ਪਹੁੰਚ ਗਈਆਂ ਅਸੀਂ ਕਰਾਂਗੇ, ਸਾਰੇ ਵਿਆਹ ਕਰਾਂਗੇ, ਵੱਧ ਤੋਂ ਵੱਧ ਵੀ ਕਰਾਂਗੇ। ਸਾਡੀ ਕਲੱਬ ਵੱਲੋਂ ਕੋਈ ਐਪਲੀਕੇਸ਼ਨ ਦੇ ਬੰਦਿਸ਼ ਕੋਈ ਨਹੀਂ, ਜਿੰਨੇ ਮਰਜ਼ੀ ਵਿਆਹ ਹੋਣਗੇ ਓਨੇ ਕਰਾਂਗੇ।
ਕਿਸ ਤਰ੍ਹਾਂ ਦੀ ਜਿਹੜੀ ਵੈਰੀਫਿਕੇਸ਼ਨ ਕਿਸ ਤਰ੍ਹਾਂ ਜਿਹੜੀ ਹੋਣ ਜਾ ਰਹੀ ਹੈ?
ਵੈਰੀਫਿਕੇਸ਼ਨ ਅਸੀਂ ਸਾਰੇ ਜਾ ਕੇ ਪਰਸਨਲੀ ਘਰਾਂ 'ਚ ਜਾ ਕੇ ਲੋਕਾਂ ਦੇਖਦੇ ਹਾਂ ਵੀ ਪਹਿਲਾਂ ਨਾ ਕਿਸੇ ਦਾ ਮੈਰਿਜ ਹੋਈ ਹੋਵੇ ਕਿਸੇ ਦੀ ਅਤੇ ਲੜਕੀ ਦੀ ਉਮਰ 18 ਸਾਲ ਤੋਂ ਘੱਟ ਨਾ ਹੋਵੇ, ਮੁੰਡੇ ਦੀ ਉਮਰ 21 ਸਾਲ ਤੋਂ ਘੱਟ ਨਾ ਹੋਵੇ ਅਤੇ ਲੋੜਵੰਦ ਪਰਿਵਾਰ ਹੋਵੇ, ਉਹਦੇ ਵਿਆਹ ਕੀਤਾ ਜਾਊਗਾ। ਇਹ ਵਿੱਚ ਕਿਸੇ ਵੀ ਜੋ ਨਜਾਇਜ਼ ਕੋਈ ਜਾਣ ਬੁੱਝ ਕੇ ਦੁਬਾਰਾ ਵਿਆਹ ਕਰਾਏਗਾ ਜਾਂ ਕੋਈ ਵੈਸੇ ਕਰਾਏਗਾ, ਉਸਦਾ ਵਿਆਹ ਨਹੀਂ ਕੀਤਾ ਜਾਊਗਾ। ਉਹਦੀ ਐਪਲੀਕੇਸ਼ਨ ਕੱਟ ਦਿੱਤੀ ਜਾਊਗੀ ਅਤੇ ਉਸਦਾ ਵਿਆਹ ਨਹੀਂ ਕੀਤਾ ਜਾਊਗਾ। ਧੰਨਵਾਦ।